ਦੇ ਉੱਤੇ ਆ ਜਿਹੜਾ ਬੰਨ ਲਾਉਣ ਦੀ ਗੱਲ ਕਹੀ ਗਈ ਸੀਗੀ, ਤੇ ਹੁਣ ਤੁਸੀਂ ਕਿਸ ਫੈਸਲੇ ਤੇ ਪਹੁੰਚੇ ਹੋ ਜੀ?
ਹਾਂ ਹਾਂ ਮੇਰਾ ਵੀਰ, ਅਸੀਂ ਤਾਂ ਆਪਦੇ ਮੁਤਾਬਕ ਜਿੰਨਾ ਵੀ ਸਾਰੇ ਨਗਰ ਨੇੜੇ ਤੇੜੇ ਦੇ ਇੱਥੇ ਨਗਰ ਸੀਗੇ, ਸਾਰਿਆਂ ਨੇ ਹੁੰਮ ਹੁਮਾ ਕੇ ਸਾਥ ਦਿੱਤਾ। ਪਰ ਜੋ ਪ੍ਰਸ਼ਾਸਨ ਨੇ ਜੋ ਕੁਛ ਵਧੀਕੀਆਂ ਕੀਤੀਆਂ, ਉਹ ਸਰਕਾਰ ਨੇ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਅਸੀਂ ਤਾਂ ਆਪਦੇ ਕਾਲੇ ਪਾਣੀ ਬੰਨ੍ਹ ਲਾਉਣ ਦੀ ਗੱਲ ਕੀਤੀ ਸੀ, ਨਾ ਕਿ ਅਸੀਂ ਕਿਸੇ ਨਾਲ ਸਾਡੀ ਕੋਈ ਨਿੱਜੀ ਇਸ ਲੜਾਈ ਸੀਗੀ। ਅਤੇ ਇਹ ਜਿਵੇਂ ਹੀ ਪ੍ਰਸ਼ਾਸਨ ਨੇ ਲੁਧਿਆਣੇ ਦੀ ਸਾਰੇ ਪਾਸਿਓਂ ਫੋਰਸ ਲਾਈ ਪਈ ਆ, ਅਸੀਂ ਵੀ ਸਵੇਰ ਦੇ ਬੈਠੇ ਹਾਂ, ਇੰਨੇ ਬੈਰੀਗੇਟ ਲਾਏ ਪਏ ਨੇ ਥਾਂ ਥਾਂ 'ਤੇ, ਸੌ ਸੌ ਦੋ ਦੋ ਸੌ ਮੀਟਰ 'ਤੇ ਬੈਰੀਗੇਟ ਲਾਏ ਹੋਏ ਨੇ। ਉਹ ਕਰਕੇ ਇੱਥੇ ਏ ਸੀ ਪੀ ਸਾਹਿਬ ਸੂਦ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਕਹਿੰਦੇ ਵੀ ਪੰਜ ਬੰਦੇ ਸਿਰਫ ਤੁਸੀਂ ਚਲੇ ਜਾਓ। ਤਾਂ ਅਸੀਂ ਪੰਜ ਵਜੇ ਪੰਜ ਜਣੇ ਉੱਥੇ ਜਾ ਕੇ ਮੌਕਾ ਦੇਖ ਕੇ ਆਏ। ਉੱਥੇ ਦੇਖ ਕੇ ਜਿੰਨੇ ਯੋਗ ਸੀਗੇ ਸਾਰੇ ਵੀਰ ਬੈਠੇ ਨੇ, ਤਿਲ ਫੁੱਲ ਉੱਥੇ ਆਪਦੇ ਜਿੰਨੇ ਤੌਰ ਤਰੀਕੇ ਨਾਲ ਸੀਗਾ ਬੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਪ੍ਰਸ਼ਾਸਨ ਨੇ ਸਾਡੇ ਨਾਲ ਇੱਥੇ ਜ਼ਿਆਦਤੀ ਬਹੁਤ ਕੀਤੀ ਆ। ਅਤੇ ਇੱਥੇ ਜਿਹੜਾ ਮੇਨ ਸਾਰੇ ਵੀਰ ਇੱਥੇ ਬੈਠੇ ਨੇ, ਹੁਣ ਵੀ ਸਾਡੇ ਨਾਲ ਪ੍ਰਸ਼ਾਸਨ ਉੱਥੇ ਤੱਕ ਗਿਆ ਵਾ ਅਤੇ ਸਾਨੂੰ ਇੱਥੇ ਤੱਕ ਲੈ ਕੇ ਵਾਪਸ ਆਏ ਨੇ, ਵੀ ਆਪਦੇ ਪਹਿਰੇ 'ਚ ਲੈ ਕੇ ਆਏ ਨੇ। ਅਤੇ ਜੋ ਸਰਕਾਰਾਂ, ਪੰਜਾਬ ਸਰਕਾਰ ਦੀ ਨਲਾਇਕੀ ਆ, ਇੱਕ ਪ੍ਰਵਾਸੀਆਂ ਨੇ ਆ ਕੇ, ਜਿਹੜੇ ਡਾਈਂਗ ਮਾਲਕਾਂ ਨੇ ਸੀ, ਉਹਨਾਂ ਨੇ ਪ੍ਰਵਾਸੀਆਂ ਨੂੰ ਇਕੱਠ ਕਰਕੇ ਇੱਕ ਹੋਕਾ ਦਿੱਤਾ ਵੀ ਤੁਹਾਡੀ ਰੋਜੀ ਰੋਟੀ ਨੂੰ ਖਤਰਾ ਵਾ। ਅਸੀਂ ਕਿਸੇ ਦੀ ਰੋਜੀ ਰੋਟੀ ਥੋੜ੍ਹੀ ਖੋਹਣ ਆਏ ਸੀਗੇ। ਸਾਡਾ ਜਿਹੜਾ ਬੰਦ ਦਾ ਸੁਨੇਹਾ ਸੀਗਾ, ਉਹ ਕਾਲੇ ਪਾਣੀਆਂ ਨੂੰ ਬੰਨ੍ਹ ਲਾਉਣ ਦੀ ਸੀਗੀ ਦਰਿਆ ਦੀ। ਇਹਨਾਂ ਨੇ ਉਹ ਸਾਰਾ ਮੈਸੇਜ ਗਲਤ ਕਨਵੇ ਕਰਕੇ ਇਕੱਠ ਕਰਕੇ ਇੱਥੇ ਪਤਾ ਨਹੀਂ ਉਹ ਕੀ ਇਹਨਾਂ ਦੀ ਸਾਜ਼ਿਸ਼, ਕੀ ਮਨਸ਼ਾ ਵਾ, ਕੀ ਸਾਬਤ ਕਰਨਾ ਚਾਹਿਆ ਵਾ ਸਾਡੀ ਮਨਸ਼ਾ। ਪਰ ਸਾਨੂੰ ਸਰਕਾਰ ਨੇ ਹੁਣ ਇੱਥੋਂ ਇੱਕ ਗੱਲ ਸਾਫ਼ ਹੋ ਗਈ ਆ ਵੀ ਸਰਕਾਰ ਵੀ ਨਹੀਂ ਚਾਹੁੰਦੀ ਪਾਣੀ ਸਾਫ਼ ਹੋਵੇ, ਸਰਕਾਰ ਵੀ ਨਹੀਂ ਲੋਕ ਚਾਹੁੰਦੇ ਵੀ ਲੋਕ ਤੰਦਰੁਸਤ ਹੋਣ। ਇਹ ਸਰਕਾਰ ਦੀਆਂ ਨਲਾਇਕੀਆਂ ਨੇ। ਪੋਲਿਊਸ਼ਨ ਬੋਰਡ ਕਿੱਥੇ ਆ? ਕੀ ਅੱਜ ਉਹਨਾਂ ਨੇ ਡਾਈਂਗਾਂ ਦੀ ਇੰਸਪੈਕਸ਼ਨ ਕੀਤੀ ਆ ਵੀ ਜਿਹੜੇ ਬੋਰਵੈਲ ਕਰਕੇ ਡਾਇਰੈਕਟ ਪਾਣੀ ਧਰਤੀ 'ਚ ਪਾਇਆ ਜਾਂਦਾ, ਪੀਣੇ ਕਿਹਨੇ ਵਾ, ਕਿਹਨੇ ਪੀਣਾ? ਤੁਸੀਂ ਤਾਂ ਇੱਥੇ ਜਿਹੜੇ ਹੌਜਰੀ ਵਾਲੇ ਉਹ ਤਾਂ ਰਹਿੰਦੇ ਤੋਂ ਵੀਹ ਵੀਹ ਕਿਲੋਮੀਟਰ ਸਾਈਡ 'ਤੇ ਪੌਸ਼ ਏਰੀਏ 'ਚ, ਜਿਹੜੇ ਇੱਥੇ ਪਬਲਿਕ ਇੱਥੇ ਹੋਜਰੀ ਆ, ਮਾਤਾ ਜੀ ਬੈਠੇ ਨੇ, ਕੈਂਸਰ ਨਾਲ ਪੀੜਤ ਨੇ। ਇਹ ਕਹਿੰਦੇ ਸਾਡੇ ਏਰੀਏ 'ਚ ਪੰਜਾਹ ਬੰਦਿਆਂ ਦੀ ਮੌਤ ਹੋ ਚੁੱਕੀ ਆ ਕੈਂਸਰ ਨਾਲ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜਵਾਬ ਕੌਣ ਦਊਗਾ? ਪ੍ਰਸ਼ਾਸਨ ਦਊਗਾ, ਸਰਕਾਰ ਦਊ, ਕੌਣ ਦਊ? ਇਹ ਜਵਾਬ ਜਿਹੜੀ ਸਰਕਾਰ ਦਾ ਕੰਮ ਸੀ, ਅੱਜ ਪਬਲਿਕ ਨੂੰ ਕਰਨਾ ਪੈਣਾ, ਕਰ ਰਹੀ ਹੈ ਪਬਲਿਕ। ਲੱਖੇ ਸਿਧਾਣੇ ਨੂੰ ਕੀ ਲੋੜ ਸੀ? ਲੱਖੇ ਸਿਧਾਣੇ ਨੇ ਇਕੱਲੇ ਨੇ ਪਾਣੀ ਪੀਣਾ ਸੀਗਾ? ਲੱਖੇ ਸਿਧਾਣੇ ਦੇ ਖੇਤ ਨੂੰ ਪਾਣੀ ਜਾਣਾ ਸੀਗਾ? ਇਹ ਸਾਰੀ ਪੰਜਾਬ ਦੇ ਆਵਾਮ ਦੇ ਵੀ ਤੰਦਰੁਸਤੀ ਲਈ ਖੇਤੀਬਾੜੀ ਔਰਗੈਨਿਕ ਹੋ ਸਕੇ, ਇਹ ਜਿਹੜੀ ਕੈਮੀਕਲ ਵਾਲੀ ਆ ਇਹ ਤੋਂ ਅਸੀਂ ਬਚ ਸਕੀਏ, ਆਉਣ ਵਾਲੀ ਅਸੀਂ ਜਨਰੇਸ਼ਨ ਬਚਾ ਸਕੀਏ, ਉਹਦੀ ਕਾਲ ਸੀ। ਪਰ ਸਰਕਾਰ ਨੇ ਇੰਨਾ ਜ਼ੁਲਮ ਕੀਤਾ। ਉਹ ਮਿਲਕ ਪਲਾਂਟ ਕੋਲੇ ਕਿੱਡਾ ਬੈਰੀਗੇਟ ਲਾਇਆ, ਕਿੰਨਾ ਧੱਕਾ ਮੁੱਕੀ, ਇੰਨਾ ਜ਼ਬਰ। ਕੋਈ ਇਹ ਡ- ਕਹਿੰਦੇ ਵੀ ਡੈਮੋਕ੍ਰੇਟਿਕ ਕੰਟਰੀ ਆ, ਕੋਈ ਲੱਗਦਾ ਵੀ ਇੱਥੋਂ ਡੈਮੋਕ੍ਰੇਟਿਕ ਵਾਲੀ ਕੋਈ ਗੱਲਬਾਤ ਹੈਗੀ ਆ? ਇੰਨਾ ਸ਼ਰੇਆਮ ਧੱਕਾ ਵੀ ਕੋਈ ਹੱਕ ਸੱਚ ਦੀ ਗੱਲ ਕਰਦਾ, ਉਹਨੂੰ ਜਾਂ ਜੇਲ੍ਹ ਠੋਕ ਦਿਓ ਜਾਂ ਉਹਨੂੰ ਨਾਕੇ ਲਾ ਕੇ ਰੋਕ ਦਿਓ। ਜਿਹੜੇ ਬੰਦਿਆਂ ਨੂੰ ਇੱਥੇ ਮੋਟਿਵ ਡਾਈਂਗ ਵਾਲੇ ਨੇ ਆਪਦਾ ਕੀਤਾ, ਇੱਥੇ ਦਸ ਹਜ਼ਾਰ ਬੰਦਾ ਇਕੱਠਾ ਕਰਕੇ ਲੰਗਰ ਰਾਤ ਦਾ ਚੱਲਦਾ, ਪ੍ਰਸ਼ਾਸਨ ਨੂੰ ਕੀ ਗੱਲ ਰਾਤ ਦਾ ਪਤਾ ਨਹੀਂ ਸੀਗਾ ਵੀ ਇੱਥੇ ਕੀ ਪਲੈਨਿੰਗ ਚੱਲ ਰਹੀ ਹੈ? ਸਾਨੂੰ ਥਾਂ ਥਾਂ ਤੇ ਰੋਕਿਆ ਗਿਆ ਲੁਧਿਆਣੇ ਦੇ ਚਾਰੇ ਪਾਸਿਓਂ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ? ਉਹਨਾਂ ਨੂੰ ਪ੍ਰੋਗਰਾਮ ਕਿਉਂ ਕਰਨ ਦਿੱਤਾ ਗਿਆ? ਇਹ ਕਿਹਦੇ ਇਸ਼ਾਰੇ ਤੇ ਪ੍ਰੋਗਰਾਮ ਹੋਇਆ? ਇਹਦੀ ਜਵਾਬਦੇਹੀ ਕੌਣ ਦਊਗਾ? ਕੀ
ਤੇ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਇਹ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈਗਾ, ਪਾਣੀ ਦਾ ਮੁੱਦਾ, ਇਹ ਪਾਣੀ ਕਾਲਾ ਕਿਵੇਂ ਹੁੰਦਾ ਹੈ?
ਹਾਂਜੀ। ਪਾਣ ਜਿਹੜੇ ਡੈਂਗਾ ਦੇ ਵਿੱਚੋਂ ਜੋ ਇਹ ਪਾਣੀ ਯੂਜ਼ ਕਰਦੇ ਨੇ, ਜੋ ਕਲਰ ਕਰਦੇ ਨੇ, ਉਹ ਕਲਰ ਕਰਕੇ ਜਿਹੜਾ ਵੇਸਟ ਪਾਣੀ ਹੁੰਦਾ ਵਾ ਗੰਧਲਾ ਸਾਰਾ, ਉਹ ਸਾਰਾ ਨਾਲੇ ਦੇ ਵਿੱਚ ਰੋੜ ਦਿੰਦੇ।
ਉਹ ਤਾਂ ਕਹਿੰਦੇ ਡੇਅਰੀਆਂ ਦਾ ਜਿਹੜਾ ਗੋਹਾ ਵਾ ਉਹਦੇ ਕਰਕੇ।
ਮੇਰਾ ਵੀ ਇੱਥੇ ਨਾ ਡੈਰੀ ਆ, ਦੇਖੋ ਡੈ- ਡੈਰੀ ਦਾ ਗੋਹਾ।
ਡੇਅਰੀਆਂ ਤਾਂ ਇੱਧਰ ਆ ਗਈਆਂ ਯਾਰ, ਡੇਅਰੀਆਂ ਤਾਂ ਅੱਗੇ ਆ ਗਈਆਂ, ਤਾਂ ਪਿੱਛੋਂ ਆ ਰਿਹਾ ਪਾਣੀ।
ਭਾਰਤ ਸਰਕਾਰ ਦੇ ਤੁਸੀਂ ਮੀਡੀਆ ਤੇ ਆਮ ਦੇਖਿਆ ਹੋਊਗਾ, ਤੁਸੀਂ ਰਾਮਦੇਵ ਦੇ ਵੀ ਇੰਟਰਵਿਊ ਸੁਣੀ ਹੋਊਗੀ, ਉਹਦਾ ਕਹਿੰਦਾ ਵੀ ਗਊ ਦਾ ਮੂਤ ਸ਼ੁੱਧ ਆ, ਗੋਹਾ ਖਾਓ। ਉਹਦਾ ਬਰਫੀਆਂ ਬਣਾ ਬਣਾ ਵੇਚਦੇ ਨੇ। ਤੇ ਇੱਥੇ ਕਹਿੰਦੇ ਵੀ ਜੇ ਆਪਾਂ ਕਹਿੰਦੇ ਵੀ ਨਾਲੇ ਜਿਹੜੇ ਗੋਹਾ ਪੈ ਗਿਆ, ਗੋਹੇ ਨਾਲ ਉਹਨਾਂ ਖਤਰਾ ਨਹੀਂ, ਗੋਹੇ ਤਾਂ ਬਹਿ ਜਾਣਾ ਬਹਿ ਜਾਣਾ, ਜਿਹੜਾ ਕੈਮੀਕਲ ਆ ਉਹ ਕਿੱਥੇ ਜਾਊਗਾ? ਠੀਕ ਹੈ ਨਾ? ਅਸੀਂ ਉੱਥੋਂ ਚਾਰ ਚਾਰ ਬੁੱਕ ਉੱਥੋਂ ਚੱਕ ਕੇ ਮਿੱਟੀ ਦੇ ਬੰਨ ਲਾਉਣ ਦੀ ਕੋਸ਼ਿਸ਼ ਕੀਤੀ। ਜਿਹੜੀ ਮਿੱਟੀ ਚੱਕੀ ਆ ਸਾਡੇ ਹੱਥਾਂ ਨੂੰ ਲੱਗੀ ਆ, ਉਹ ਨਿਰਾ ਕੈਮੀਕਲ ਆ। ਹੱਥ ਧੋਏ ਆ, ਹੱਥ ਜਲਦੇ ਨੇ। ਫਿਰ ਜਿਹੜਾ ਬੰਦਾ ਪੀਊਗਾ ਉਹ ਤੁਸੀਂ ਕਿਵੇਂ ਮੰਨਦੇ ਹੋ ਵੀ ਉਹ ਤੰਦਰੁਸਤ ਰਹੂਗਾ? ਠੀਕ ਹੈ ਨਾ? ਇਹ ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਸਰਕਾਰ ਇਹ ਨਾ ਸੋਚੇ, ਇਹ ਜੋ ਵੀ ਕਾਲ ਆਊਗੀ ਪੰਜਾਬ ਦੇ ਹੱਕ ਸੱਚ ਦੀ ਕਾਲ ਆਊਗੀ, ਉੱਥੇ ਪੰਜਾਬ ਦੇ ਲੋਕ ਇਕੱਠੇ ਹੋਣਗੇ, ਹੰਭਲਾ ਮਾਰਨਗੇ ਤੇ ਇੱਕ ਐਂ ਆਪਦਾ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਿਣਗੇ।
ਹਾਂਜੀ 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 ਸਰ। ਬੇਰੁਜ਼ਗਾਰ ਹੋਣਗੇ ਲੋਕ ਆ ਜਿਹੜੇ ਕੰਮ ਜਿਹੜੇ ਕੰਮ ਕਰਦੇ ਆ, ਉਹ ਲੋਕ ਬੇਰੁਜ਼ਗਾਰ ਹੋਣਗੇ ਜੇ
ਮਸਲਾ ਤਾਂ ਹੈਗਾ ਗੰਦੇ ਪਾਣੀ ਦਾ, ਗੰਧਲੇ ਪਾਣੀ ਦਾ।
ਜਿਹੜੇ ਕੈਂਸਰ ਨਾਲ ਮਰ ਰਹੇ ਜੀ ਉਹ।
ਡੈਂਗਾ ਬੰਦ ਹੋ ਗਈਆਂ ਤੇ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਅਸੀਂ ਟ੍ਰੀਟ ਟ੍ਰੀਟ
ਜਾਣੀ ਸਰਕਾਰ ਦੀ ਨੀਤੀ ਇਹ ਆ, ਮੈਂ ਹੁਣ ਪਈ ਚਲੋ ਆਪਾਂ ਸਿੱਧੇ ਸਿੱਧੇ ਹੋ ਜਾਣਾ ਵੀ ਸਰਕਾਰ ਦੀ ਨੀਤੀ ਆ ਵੀ ਪ੍ਰਵਾਸੀਆਂ ਨੂੰ, ਦੂਜੀ ਸਟੇਟ ਦੇ ਬੰਦਿਆਂ ਨੂੰ ਰੁਜ਼ਗਾਰ ਦੇਣਾ ਵਾ, ਔਰ ਜਿਹੜੇ ਪੰਜਾਬੀ ਆ ਭਾਵੇਂ ਉਹ ਕੈਂਸਰ ਦੇ ਨਾਲ ਮਰ ਜਾਣ, ਫਿਰ ਸਰਕਾਰ ਇੱਥੇ ਖੜੀ ਆ।
ਆਹ ਮੈਸੇਜ ਆਹ ਮੈਸੇਜ ਦਿੱਤਾ ਗਿਆ, ਆਹ ਮੈਸੇਜ ਦੇ ਕੇ ਗੁੰਮਰਾਹ ਕੀਤਾ ਗਿਆ ਵਾ।
ਗੱਲ ਫਿਰ ਮੈਸੇਜ ਤਾਂ ਇਹੀ ਜਾ ਰਿਹਾ ਨਾ ਵੀ ਪ੍ਰਵਾਸੀਆਂ ਨੂੰ ਜਿਹੜਾ ਸਰਕਾਰ ਰੁਜ਼ਗਾਰ ਦੇ ਰਹੀ ਆ ਤੇ ਪੰਜਾਬੀਆਂ ਨੂੰ ਮਾਰਨਾ ਚਾਹੁੰਦੀ ਆ।
ਇਹਨਾਂ ਨੇ ਇਕੱਠ ਕੀਤਾ ਮੈਸੇਜ ਦੇ ਕੇ, ਆਹ ਹੌਜਰੀ ਦਾ ਨਾਂ ਵੀ ਲਿਖਿਆ ਜਿਨ੍ਹਾਂ ਨੇ ਪ੍ਰਿੰਟ ਕਰਾਇਆ ਵਾ। ਇਹ ਮਤਲਬ ਕਹਿਣ ਦਾ ਭਾਵ ਇਹ ਅਸੀਂ ਕਿਸੇ ਦੀ ਰੋਜੀ ਰੋਟੀ ਥੋੜੀ ਖੋਹਣ ਆਏ ਆ, ਅਸੀਂ ਤਾਂ ਕਾਲੇ ਪਾਣੀਆਂ ਨੂੰ ਬੰਨ ਲਾਉਣ ਆਏ ਸੀਗੇ। ਇਹਨਾਂ ਨੇ ਜਿਹੜਾ ਮੁੱਦਾ ਬਣਾਤਾ, ਉਹ ਮੁੱਦਾ ਇਹ ਬਣਾਤਾ ਵੀ ਤੁਹਾਡੀ ਰੋਜੀ ਰੋਟੀ ਖੋਹਣ ਲੱਗੇ ਨੇ, ਤਾਂ ਕਿ ਜੋ ਇਹਨਾਂ ਦੇ ਟਕਰਾਅ ਦੀ ਸਥਿਤੀ ਬਣ ਜਾਵੇ। ਸਰਕਾਰ ਦੇ ਮਨਸ਼ੇ ਮਾੜੇ ਸੀਗੇ, ਪ੍ਰਸ਼ਾਸਨ ਦੇ ਇਹਦੇ ਮਾੜੇ ਸੀਗੇ ਇਰਾਦੇ। ਇਹ ਜੋ ਸੀਗਾ ਇਹ ਵਧੀਆ ਗੱਲ ਨਹੀਂ ਕੀਤੀ ਸਰਕਾਰ ਨੇ।
ਹੁਣ ਕਿਸ ਫੈਸਲੇ ਤੇ ਪਹੁੰਚੇ ਹੋ ਤੁਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ?
ਇਹ ਪ੍ਰੋਗਰਾਮ ਸਾਰੇ ਜਿਉਂ ਉਤੋਂ ਪ੍ਰੋਗਰਾਮ ਉਲੀਕ ਕੇ ਇਹ ਦੱਸਿਆ ਜਾਊਗਾ, ਅਸੀਂ ਉਸ ਚੀਜ਼ ਉੱਤੇ ਪਹਿਰਾ ਦੇਵਾਂਗੇ। ਤੇ ਅਸੀਂ ਹੁਣ ਇਕੱਲੇ ਇੱਥੋਂ ਜਿਹੜਾ ਅੱਜ ਇੱਥੋਂ ਸਾਡਾ ਇੱਥੋਂ ਘੱਟ ਸੀਗਾ, ਅਸੀਂ ਨਹੀਂ ਫੈਸਲਾ ਕਰ ਸਕਦੇ ਇਹਦਾ। ਜਿਉਂ ਉੱਪਰੋਂ ਬੈਠ ਕੇ ਸਾਰੇ ਵਿਚਾਰ ਵਟਾਂਦਰਾ ਕਰਨਗੇ, ਉਹ ਫਿਰ ਉਸ ਤੇ ਫੁੱਲ ਚੜਾਏ ਜਾਣਗੇ।
ਹੁਣ ਤੁਸੀਂ ਉੱਪਰ ਸੰਪਰਕ ਕੀਤਾ ਕਿ ਜਿਹੜੀ ਤਾਲਮੇਲ ਇਹਦਾ ਕੀ ਹੋਇਆ ਅੱਗੇ?
ਇਹ ਇਹਦੀ ਬਹੁਤ ਜਲਦੀ ਦੁਬਾਰਾ ਮੀਟਿੰਗ ਹੋਣ ਜਾਊਗੀ ਤੇ ਉਹ ਮੀਟਿੰਗ ਵਿੱਚ ਜੋ ਫੈਸਲੇ ਲਏ ਜਾਣਗੇ, ਫਿਰ ਉਹਦੇ ਮੁਤਾਬਕ ਸਾਰੀ ਪਲੈਨਿੰਗ ਕੀਤੀ ਜਾਊਗੀ।
ਹਾਲ ਦੀ ਘੜੀ ਤਾਂ ਬੰਦੇ ਸਾਡੇ ਅਰੈਸਟ ਕੀਤੇ ਹੋਏ ਨੇ ਨਾ ਸਰਕਾਰ ਨੇ, police ਪ੍ਰਸ਼ਾਸਨ ਨੇ ਸਾਰੇ ਬੰਦੇ ਅਰੈਸਟ ਕਰੇ ਹੋਏ ਨੇ।
ਇਹ ਕਹਿੰਦੇ ਜ਼ਮਾਨਤ ਹੋ ਗਈ ਹੋ ਗਈ ਉਹਦਾ ਪੀਜੀ ਮੇਰਾ ਵੀ ਪੀਜੀ
ਹੁਣ ਤਾਂ ਉੱਥੋਂ ਛੱਡਣਗੇ, ਉਸ ਤੋਂ ਬਾਅਦ ਜਿਹੜੀ ਆ ਕਿਸੇ ਮੀਟਿੰਗ ਦੇ ਵਿੱਚ ਉਹ ਫੈਸਲਾ ਲਿਆ ਜਾਊਗਾ ਕਿ ਅੱਗੇ ਦੀ ਜਿਹੜੀ ਰਣਨੀਤੀ ਆ ਵੀ ਉਹ ਉਹ ਅੱਗੇ ਦੀ ਰਣਨੀਤੀ ਅੱਗੇ ਦੇਖੀ ਜਾਊਗੀ।
ਗਿੱਲ ਸਾਹਿਬ, ਦੇਖੋ, ਜਿਹੜਾ ਇੰਡਸਟਰੀਅਲ ਕਹਿ ਰਿਹਾ ਵੀ ਲੱਖਾਂ ਭਈਆ ਖੜਾ ਕਰ ਦੂੰ, ਥੋੜਾ ਗੁਰੇਜ਼ ਕਰੇ, ਉਹਦੇ ਪਰਚਾ ਕਰੋ।
ਲੇਕਿਨ ਜਿਹੜਾ ਸਰਕਾਰ ਦਾ ਚਿਹਰਾ ਨੰਗਾ ਹੋਇਆ ਪੂਰੀ ਦੁਨੀਆ ਦੇਖਦੀ ਆ, ਸਰਕਾਰ ਇੰਡਸਟਰੀ ਦੇ ਹੱਕ ਵਿੱਚ ਖੜੀ ਆ ਔਰ ਪੰਜਾਬ ਦੇ ਵਿਰੋਧ ਵਿੱਚ ਖੜੀ ਆ, ਬਸ ਸਰਕਾਰ ਇੱਥੇ ਖੜੀ ਹੈ।
ਤੇ ਚਲੋ ਠੀਕ ਹੈ ਜੀ, ਆ ਜਾਓ, ਚਲੋ ਆ ਜਾਓ ਮੇਰੇ ਵੀਰ, ਆ ਜਾਓ ਆਪਾਂ ਬਾਕੀ।
ਆ ਬੀਬੀ ਦੀ ਬਣਾ, ਬੀਬੀ ਦੇ ਸਭ ਤੋਂ ਦਿਖਾਉ, ਉਹ ਮਗਰੋਂ ਜਾ ਕੇ ਬਣਾਉ।
ਬੀਬੀ ਦੀ ਬਣਾ ਲਿਆ।
ਦੇਸ਼ ਦੇਸ਼ ਲਈ ਮਰ ਜਾਂਗੇ ਤਾਂ ਕੋਈ ਗੱਲ ਨਹੀਂ। ਨਹੀਂ ਬਾਈ, ਫੋਟੋ ਹੀ ਲਾ ਦੇਣਗੇ ਪਿੰਡ ਆਪਣੀ। ਉਹਨਾਂ ਕਿਹਨੇ ਯਾਦ।
ਨਹੀਂ ਨਹੀਂ, ਸਾਡੇ ਲੋਕ ਕਮਜ਼ੋਰ ਆ, ਇਹਨਾਂ ਨੂੰ ਭੈਣ ਸਸਤੇ ਭਾਰੀ ਹੋ ਕੇ ਰਹਿਣਾ ਚਾਹੀਦਾ।